ਉਹ ਤਾਂ ਸਾਰੇ ਪੱਤਰਕਾਰ ਤੁਹਾਡੇ ਆਪਦੇ ਨੇ, ਬਾਹਰਲਾ ਕੌਣ ਆ ਤੁਹਾਡਾ? ਕਲਾਕਾਰ ਤੁਹਾਡੇ, ਪੱਤਰਕਾਰ ਤੁਹਾਡੇ, ਤੁਸੀਂ ਰਹੀ ਇਹਨਾਂ ਤੋਂ ਜ਼ਿਆਦਾ।
ਕਿਹੜੇ ਚੈਨਲ ਦੇ ਆ?
ਇਹ ਲੋਕਲ ਚੈਨਲ ਹੈਗੇ ਆ ਪੰਜਾਬ ਦੇ। ਇੱਦਾਂ ਕਰਨਾ ਜੀ, ਇੱਦਾਂ।
ਸਾਰੇ ਭਾਜੀ
ਆਹ ਲਓ ਫੜ ਵੀ ਖਿੱਚ ਇੱਧਰੋਂ।
ओ भाई आ जाओ यार, एक मिनट मैडम, हमारा एक नंबर है।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ।
ਹਾਂਜੀ, ਉਹ ਕੀ ਕਹਿਣਾ ਚਾਹੁੰਦੇ ਜਿਵੇਂ ਕਿ ਲਗਾਤਾਰ ਆ ਵੋਟ ਦਾ ਲੋਕ ਸਭਾ ਦੀ ਇਲੈਕਸ਼ਨ ਚੱਲ ਰਹੀ ਸੀਗੀ, ਲਗਾਤਾਰ ਉਮੀਦਵਾਰ ਆ ਵੱਖ ਵੱਖ ਪਾਰਟੀਆਂ ਦੇ, ਉਹਨਾਂ ਨੇ ਆਪਣਾ ਵਰਕ ਤੇ ਲੱਗੇ ਰਹੇ ਲਗਾਤਾਰ ਇੱਕ ਮਹੀਨੇ ਤੋਂ।
ਹੈਂ? ਹਾਂ,
ਅੱਜ ਇੱਕ ਜੂਨ ਹੈ, ਅੱਜ ਵੋਟਾਂ ਪੈ ਰਹੀਆਂ ਨੇ। ਅੱਜ ਤੁਸੀਂ ਇੱਥੇ ਬੂਥ ਤਕਰੀਬਨ ਲਗਾਇਆ ਗਿਆ ਵਾ ਮਾਡਲ ਟਾਊਨ ਦੇ ਵਿੱਚ, ਆਪਾਂ ਇਸ ਦੇ ਕੀ ਰਿਜ਼ਲਟ ਹੈ, ਕੀ ਕਹਿਣਾ ਚਾਹੁੰਦੇ?
ਇਹਦਾ ਰਿਜ਼ਲਟ ਤੁਸੀਂ ਦੇਖ ਹੀ ਰਹੇ ਹੋ, ਸਾਰੇ ਬੂਥਾਂ ਦੀ ਚੈਕਿੰਗ ਕੀਤੀ ਹੈ। ਆਹ ਦੇਖੋ ਸਾਹਮਣੇ ਵਿਚਾਰੇ ਦੋ ਬੈਠੇ ਆ, ਉਧਰ ਖਾਲੀ ਹੋ ਚੁੱਕਾ ਹੈ, ਇੱਧਰ ਵੀ ਦੇਖ ਲਓ। ਇਸ ਕਾਰਨ ਇੱਥੋਂ ਪਤਾ ਲੱਗ ਰਿਹਾ ਕਿ ਵੋਟਾਂ ਪੂਰੀਆਂ ਜ਼ੋਰ ਸ਼ੋਰ ਨਾਲ ਲੋਕ ਪਾ ਰਹੇ ਨੇ ਇੰਨੀ ਗਰਮੀ ਦੇ ਵਿੱਚ ਰਾਜਾ ਵੜਿੰਗ ਜੀ ਨੂੰ।
ਤੇ ਕਿੰਨੇ ਕੁ ਵੋਟ ਬੂਥ ਦੀ VOTING ਹੋ ਚੁੱਕੀ ਹੈ ਤੇ
ਅਪਰੋਕਸੀਮੇਟਲੀ ਪੰਜਾਹ ਪਰਸੈਂਟ ਹੋ ਚੁੱਕੀ ਹੈ ਵੋਟ ਪੋਲ ਇਹਨਾਂ ਬੂਥਾਂ 'ਤੇ।
ਕਿੰਨੀ ਕੁ ਵੋਟ ਹੋਣੇ, ਕਿੰਨੀ ਕੁ ਸੰਭਾਵਨਾ ਹੈਗੀ ਹੈ?
ਦੇਖੋ ਗਰਮੀ ਹੈਗੀ ਹੈ, ਕੋਸ਼ਿਸ਼ ਹੋ ਸਕਦੀ ਹੈ, ਸਾਡੀ ਤਾਂ ਕੋਸ਼ਿਸ਼ ਹੈ ਪੈਂਹਠ ਤੱਕ ਜਾਵੇ, ਸੱਤਰ ਤੱਕ ਜਾਵੇ, ਸੌ ਪਰਸੈਂਟ ਹੋਵੇ, ਲੇਕਿਨ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆ ਜਾਂਦੀਆਂ ਜਿਹਦੇ ਕਾਰਨ VOTING ਜਿਹੜੀ ਹੈਗੀ ਆ ਉਹ ਗਰਮੀ ਕਾਰਨ ਥੋੜ੍ਹੀ ਜਿਹੀ ਘੱਟ ਰਹੇਗੀ। ਸਾਨੂੰ ਜੋ ਉਮੀਦ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੋਟਾਂ ਕਢਾ ਕੇ ਵੋਟਾਂ ਪਵਾਈਏ।
ਅੱਜ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਵੋਟਾਂ ਦੇ ਦਿਨ ਇਹ ਕਹਿਣਾ ਚਾਹੁੰਦੇ ਹਾਂ, ਜਿਨ੍ਹਾਂ ਨੇ ਵੋਟਾਂ ਪਾਉਣੀਆਂ ਉਹ ਵੜਿੰਗ ਜੀ ਨੂੰ ਸਪੋਰਟ ਕਰਨ, ਉਹਨੂੰ ਜਿਤਾਉਣ, ਤਾਂ ਕਿ ਅਸੀਂ ਲੁਧਿਆਣੇ ਦੀਆਂ ਸਮੱਸਿਆਵਾਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਖਤਮ ਕਰਨ।
ਅੱਜ ਵੋਟਰਾਂ ਦਾ ਦਿਨ ਹੈਗਾ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ।
ਔਰ ਜਿਹੜਾ ਵੋਟ ਦੀ ਪਾਵਰ ਸਾਡੇ ਲੋਕਤੰਤਰ ਦੇ ਵਿੱਚ ਦਿੱਤੀ ਹੈ, ਸੰਵਿਧਾਨ ਦੇ ਵਿੱਚ ਹੈਗੀ ਹੈ, ਇਹ ਪਾਵਰ ਜਿਹੜੀ ਦਿੱਤੀ ਹੈਗੀ ਹੈ ਡਾਕਟਰ ਬੀ ਆਰ ਅੰਬੇਦਕਰ ਨੇ, ਸਾਡੇ ਕਾਂਗਰਸ ਸੰਵਿਧਾਨ ਨੇ, ਉਹਦਾ ਪ੍ਰਯੋਗ ਕਰਨਾ ਚਾਹੀਦਾ ਹਰੇਕ ਨੂੰ। ਔਰ ਪੰਜ ਸਾਲ ਬਾਅਦ ਵੋਟਾਂ ਦੇਣ ਆਉਂਦੇ ਨੇ ਔਰ ਬਾਅਦ ਆਪਾਂ ਸੋਚਦੇ ਹਾਂ ਕਿ ਆਹ ਆਪਾਂ ਕੀ ਕੰਮ ਕਰਤਾ।
ਇਸ ਕਾਰਨ ਟਾਈਮ ਦੇ ਵਿੱਚ ਜਿਹੜਾ ਹੈਗਾ ਉਹਦਾ ਫੈਸਲਾ ਲੈਣਾ ਚਾਹੀਦਾ, ਤਦ ਹੀ ਅਸੀਂ ਸਹੀ ਬੰਦਾ ਚੁਣ ਸਕਦੇ ਹਾਂ ਜਿਨ੍ਹਾਂ ਨੇ ਸਾਡੇ ਲੋਕ ਸਭਾ ਦੇ ਵਿੱਚ ਜਾ ਕੇ ਸਾਡੀ ਆਵਾਜ਼ ਬੁਲੰਦ ਕਰਨੀ ਹੈ, ਪਬਲਿਕ ਦੀ ਆਵਾਜ਼।
ਸਰ, ਕਿੱਦਾਂ ਲੱਗਦਾ, ਤਕਰੀਬਨ ਥੋੜ੍ਹੇ ਦਿਨ ਪਹਿਲਾਂ ਜਿਹੜਾ ਇੱਕ ਅਨਾਉਂਸ ਹੋ ਚੁੱਕਿਆ ਵਾ ਤਕਰੀਬਨ ਰਾਹੁਲ ਗਾਂਧੀ ਜੀ ਦਾ ਵੀ ਪ੍ਰਧਾਨ ਮੰਤਰੀ ਇਹ ਬਣਨਗੇ, ਕੀ ਬਾਈ ਚਾਂਸ ਸਰ ਵੋਟਾਂ ਪੈ ਕੇ ਜਦੋਂ ਸਰਕਾਰ ਬਣਦੀ ਹੈ, ਕੀ ਇਹ ਡਿਕਲੇਅਰ ਹੈ?
ਹਾਂ, ਦੇਖੋ, ਇੰਡੀਅਨ ਅਲਾਇੰਸ ਨੇ ਜੋ ਕਰਨਾ ਹੈਗਾ ਸਾਰਿਆਂ ਨੇ ਇਕੱਠੇ ਮਿਲ ਮਿਲ ਬੈਠ ਕੇ ਗੱਲ ਕਰਨੀ ਹੈ। ਉਹਦੇ ਵਿੱਚ ਜਦੋਂ ਸਰਕਾਰ ਬਣਾਉਣ ਦੀ ਗੱਲ ਹੋਏਗੀ, ਉਦੋਂ ਸਾਰੀ ਗੱਲ ਹੋਏਗੀ।
ਨਹੀਂ, ਲੇਕਿਨ ਉਹ ਅਨਾਉਂਸ ਕੀਤਾ ਗਿਆ ਪਹਿਲਾਂ ਆ ਗਿਆ ਸਾਰਾ,
ਜੇ ਅਨਾਉਂਸ ਕੀਤਾ ਹੋਇਆ ਤਾਂ ਰਾਹੁਲ ਗਾਂਧੀ ਜੀ ਬਣਨਗੇ,
ਲੇਕਿਨ ਜੇ ਹੁਣ ਤਾਂ ਆਮ ਜਿਵੇਂ ਕਈ ਵਾਰੀ ਕੋਈ ਹੋਏ ਚੇਂਜ ਹੋਣੀ, ਚੇਂਜ ਨਹੀਂ ਹੋਏਗਾ
ਕੋਈ ਚੇਂਜ ਨਹੀਂ, ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣਨਗੇ।
ਕੌਣ ਬਣ ਇੰਡੀਅਨ ਅਲਾਇੰਸ।
ਹਾਂਜੀ ਹਾਂਜੀ।
ਹਾਂਜੀ ਮੈਮ, ਕੀ ਨਾਮ ਹੈ
हाँ जी, अभी देखो, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
आपका? क्या नाम?
ਆਜੋ ਪਿੱਛੇ ਆ ਜਾਓ।
अ, देखो, लुधियाना के अभी हम सारे बूथों पे जा रहे हैं, बट कहीं ना कहीं मेरी सबसे विनती है कि जो हमारे इलेक्शन कमिश्नर ऑफिसर है, वो कह रहे हैं कि सारे लोग आओ और वोट पाओ। मैं जनता से यही विनती करूंगी तो ਤੁਸੀਂ ਸਾਰੇ ਲੋਗ ਬਾਹਰ ਆਓ, ਗਰਮੀ ਤੋਂ ਨਾ ਡਰੋ ਇੰਨਾ ਕਿ ਗਰਮੀ ਹੈ। ਤੁਸੀਂ ਇਨ ਦੀ ਐਂਡ ਡਿਜ਼ਰਵਿੰਗ ਕੈਂਡੀਡੇਟ ਆਪਣੇ ਸ਼ਹਿਰ ਦੇ ਲਈ ਚੂਜ਼ ਕਰਨਾ ਹੈ। ਛੇ ਵਜੇ ਤੱਕ VOTING ਹੈ, ਬਸ ਤਿੰਨ ਘੰਟੇ ਪੜੇ। ਤੁਸੀਂ ਘਰ ਤੋਂ ਬਾਹਰ ਨਿਕਲ ਕੇ ਤੁਸੀਂ ਆਪਣੇ ਦੇਸ਼ ਕੇ भवितव्य के लिए और अपने शहर ਦੇ हालात सुधारने के लिए ਤੁਸੀਂ ਸਾਰੇ ਬਾਹਰ ਨਿਕਲੋ घर से और वोटिंग करने के लिए आओ। यही विनती है सबसे, यही गुजारिश है। ਔਰ ਤੁਸੀਂ ਰਾਜਾ ਵੜਿੰਗ ਨੂੰ ਵੋਟ ਪਾ ਕੇ भारी मतों से विजयी करो। राजा भैया एक सुनहरा भविष्य सुधारेंगे लुधियाना का, यही जनता से मैं रिक्वेस्ट करूंगी। ਤੁਸੀਂ ਸਾਰੇ ਬਾਹਰ आओ और वोट करो। Thank you.
ਮੇਰਾ ਨਾਮ ਸਿਧਾਰਥ ਮੈਨੀ ਹੈ। ਮੈਂ ਵੋਟ ਪਾ ਕੇ ਆਇਆ ਹਾਂ। ਮੰਨਿਆ ਗਰਮੀ ਬਹੁਤ ਹੈ, ਲੇਕਿਨ ਮੇਰੀ ਸਾਰੇ ਲੁਧਿਆਣੇ ਵਾਸੀਆਂ ਨਾਲ ਇੱਕ ਹੱਥ ਜੋੜ ਕੇ ਬੇਨਤੀ ਹੈ, ਇਹ ਛੁੱਟੀ ਦਾ ਦਿਨ ਨਹੀਂ ਹੈਗਾ, ਇੱਕ ਜ਼ਿੰਮੇਵਾਰੀ ਦਾ ਦਿਨ ਹੈ। ਆਪਣੇ ਘਰੋਂ ਬਾਹਰ ਨਿਕਲੋ। ਮੈਂ ਨਹੀਂ ਕਹੂੰਗਾ ਕਿ ਇਸ ਪਾਰਟੀ ਨੂੰ ਵੋਟ ਪਾਓ, ਉਸ ਪਾਰਟੀ ਨੂੰ ਵੋਟ ਪਾਓ, ਲੇਕਿਨ ਤੁਸੀਂ ਪਲੀਜ਼ ਵੋਟ ਪਾ ਕੇ ਜ਼ਰੂਰ ਆਓ। ਇਹਨੂੰ ਇਹ ਨਾ ਸਮਝੋ ਕਿ ਛੁੱਟੀ ਹੈ, ਗਰਮੀ ਹੈ, ਘਰੇ ਬੈਠ ਕੇ। ਬਾਹਰ ਨਿਕਲੋ ਤੇ ਦੇਸ਼ ਦੇ ਫਿਊਚਰ ਲਈ, ਆਪਣੇ ਸ਼ਹਿਰ ਦੇ ਫਿਊਚਰ ਲਈ, ਬੈਟਰਮੈਂਟ ਲਈ ਵੋਟ ਪਾਉਣੀ ਤੁਹਾਡੀ ਬਹੁਤ ਜ਼ਰੂਰੀ ਹੈ। ਸਭ ਨੂੰ ਹੱਥ ਜੋੜ ਕੇ ਮੈਂ ਤੁਹਾਡਾ ਸਿਧਾਰਥ ਮਨੀ ਇੱਕ ਬੇਨਤੀ ਕਰਦਾ ਹਾਂ ਕਿ ਬਾਹਰ ਨਿਕਲੋ। ਸਿਰਫ ਛੇ ਵਜੇ ਤੱਕ VOTING ਹੋ ਰਹੀ ਹੈ। ਵੋਟਾਂ VOTING ਦੇ ਵਿੱਚ ਹੁਮ ਹੁਮਾ ਕੇ ਆਪਣੇ ਮਨ ਦੇ ਬੰਦੇ ਨੂੰ, ਜਿਹਦੇ ਤੁਹਾਡਾ ਵਿਸ਼ਵਾਸ ਹੈ, ਵੋਟ ਪਾਓ। ਸ਼ੁਕਰੀਆ।